ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਿਸ ਨਗਰ ਦੇ ਵਿੱਚ ਰੁਕੇ ਨੇ, ਉਸ ਥਾਂ ਦੇ ਉੱਤੇ ਇੱਕ ਭੇਡਾਂ ਨੂੰ ਚਾਰਨ ਵਾਲਾ ਅਯਾਲੀ ਆਇਆ ਹੈ। ਤੇ ਦਾਤਾਰ ਜੀ ਦੀ ਬਾਣੀ ਮੈਂ ਆਪ ਜੀ ਨੂੰ ਬਿਆਨ ਕਰਦੇ ਹਾਂ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ। ਪਤਾ ਹੀ ਨਹੀਂ ਬਾਬਾ ਨਾਨਕ ਜੀ ਕਿਹੜੀਆਂ ਮੌਜਾਂ ਦੇ ਵਿੱਚ ਨੇ। ਸਾਹਿਬ ਜੀ ਬਾਣੀ ਪੜ੍ਹਦੇ ਪਏ ਨੇ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਇੱਕੋ ਦਮ ਸਾਹਿਬ ਜੀ ਨੇ ਬਾਣੀ ਦੀ ਸੰਪੂਰਨਤਾ ਕੀਤੀ। ਜਦੋਂ ਬਾਣੀ ਦੀ ਸੰਪੂਰਨਤਾ ਕੀਤੀ ਨਾ, ਤੇ ਤਕਰੀਬਨ ਤਕਰੀਬਨ 12-13 ਸਾਲਾਂ ਦਾ ਕਹਿ ਦਈਏ ਕਿ ਬੱਚਾ ਭੇਡਾਂ ਨੂੰ ਚਰਾ ਰਿਹਾ ਸੀ, ਬੱਕਰੀਆਂ ਚਰਾ ਰਿਹਾ। ਤੇ ਸਾਹਿਬ ਸੱਚੇ ਸਤਿਗੁਰੂ ਜੀ ਆਪਣੀ ਮੌਜ ਦੇ ਵਿੱਚ ਨੇ ਤੇ ਮਹਾਰਾਜ ਜੀ ਨੇ ਆਪਣੀ ਮੌਜ ਦੇ ਵਿੱਚ ਸ਼ਬਦ ਉਚਾਰਨ ਕਰ ਦਿੱਤੇ। ਉਹ ਸ਼ਬਦ ਉਚਾਰਨ ਕੀਤੇ, ਦਾਤਾਰ ਜੀ ਨੇ ਆਖਿਆ ਕਿ ਆਓ ਸੇਠ ਜੀ। ਜਦੋਂ ਇਹ ਸ਼ਬਦ ਆਖੇ, ਭਾਈ ਮਰਦਾਨਾ ਜੀ ਦੇ ਮਨ ਅੰਦਰ ਉਸੇ ਵਕਤ ਸ਼ੰਕਾ ਪੈਦਾ ਹੋ ਗਿਆ। ਕਹਿਣ ਲੱਗਾ, ਦਾਤਾ ਜੀ, ਸੇਠ ਦੀਆਂ ਕੁਝ ਨਿਸ਼ਾਨੀਆਂ ਹੁੰਦੀਆਂ ਨੇ, ਸੇਠ ਦੀਆਂ ਕੁਝ ਪਹਿਚਾਣ ਹੁੰਦੀ ਹੈ, ਉਹਦੇ ਚੰਗੇ ਲੀੜੇ ਪਾਏ ਹੁੰਦੇ ਨੇ, ਘੋੜੀ ਉਹਦੇ ਥੱਲੇ ਹੁੰਦੀ ਕੈ, ਉਹਦੇ ਸਿਰ ਦੇ ਉੱਤੇ ਛਤਰ ਛਾਇਆ, ਉਹਦੇ ਬੰਦੇ ਨੌਕਰ ਚਾਕਰ ਗੁਲਾਮ ਲੈ ਕੇ ਘੁੰਮਦੇ ਨੇ। ਤੇ ਮਹਾਰਾਜ ਉਸ ਨੂੰ ਸੇਠ ਆਖੀਦਾ ਜਿਹਦੀ ਜੈ ਜੈਕਾਰ ਹੋਵੇ। ਤੇ ਸਤਿਗੁਰੂ ਇਹ ਭੇਡਾਂ ਬੱਕਰੀਆਂ ਚਾਰਨ ਵਾਲਾ ਜਿਹਦੇ ਪੈਰਾਂ ਦੇ ਵਿੱਚ ਜੋੜਾ ਨਹੀਂ, ਮਹਾਰਾਜ ਇਹ ਸੇਠ ਕਿਵੇਂ ਆ ਗਿਆ, ਇਹ ਸ਼ਾਹ ਕਿਵੇਂ ਬਣ ਗਿਆ? ਮਹਾਰਾਜ ਸਾਨੂੰ ਵੀ ਸਮਝਾਓ। ਗੁਰੂ ਸਾਹਿਬ ਕਹਿੰਦੇ ਨੇ ਫਿਰ ਮਰਦਾਨਿਆਂ ਰਬਾਬ ਚੁੱਕ, ਜੇ ਇਸ ਰਮਜ ਨੂੰ ਸਮਝਣਾ ਕਿ ਆਪਣੀ ਸੁਰਤ ਨੂੰ, ਆਪਣੇ ਧਿਆਨ ਨੂੰ ਉਸ ਅਕਾਲ ਪੁਰਖ ਦੇ ਨਾਲ ਜੋੜ ਲੈ। ਤੇ ਸਾਹਿਬ ਸੱਚੇ ਸਤਿਗੁਰੂ ਬਾਣੀ ਪੜਨ ਲੱਗ ਗਏ, ਕੀਰਤਨ ਗੋਇਆ ਕੇ। ਤੇ ਜਦੋਂ ਕੀਰਤਨ ਗੋਇਆ ਕੇ ਉਸ ਸੁਰਤ ਨੇ ਐਸਾ ਆਨੰਦ ਲਿਆ, ਐਸਾ ਆਨੰਦ ਲਿਆ, ਸੱਚੇ ਸਤਿਗੁਰੂ ਜੀ ਵੀ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਉਹ ਨਾਮ ਧਾਰਾ ਦੇ ਵਿੱਚ ਮਸਤ ਨੇ, ਅੰਦਰ ਦਾ ਆਤਮਿਕ ਇਸ਼ਨਾਨ ਹੋ ਰਿਹਾ। ਤੇ ਸਾਹਿਬ ਸੱਚੇ ਸਤਿਗੁਰੂ ਜੀ ਨੇ ਜਦੋਂ ਫਿਰ ਕਿਰਪਾ ਦੇ ਨੇਤਰ ਉਘਾੜ ਕੇ ਵੇਖਿਆ ਤੇ ਰਾਤ ਦਾ ਸਮਾਂ ਹੋ ਗਿਆ, ਤੇ ਮਹਾਰਾਜ ਜੀ ਨੇ ਉਸ ਬਾਲਕ ਤੋਂ ਪੁੱਛਿਆ ਕਿ ਪੁੱਤਰਾ, ਰਾਤ ਦਾ ਸਮਾਂ ਹੋ ਗਿਆ, ਤੂੰ ਅਜੇ ਘਰ ਨਹੀਂ ਗਿਆ?
ਤੇ ਉਹਨੇ ਬਚਨ ਆਖੇ, ਮਹਾਰਾਜ, ਆਪ ਜੀ ਦੇ ਅੰਮ੍ਰਿਤਮਈ ਬਚਨਾਂ ਨੂੰ ਸੁਣ ਕੇ ਮਨ ਨੂੰ ਬੜਾ ਰਸ ਮਿਲਦਾ ਹੈ, ਮਨ ਨੂੰ ਬੜਾ ਭਰਵਾਸਾ ਮਿਲਿਆ। ਤੇ ਸੱਚ ਇਹ ਹੈ, ਚਿਤ ਸਿਮਰਨ ਕੋ ਨੈਣ ਅਵਲੋਕਨੋ। ਜਦੋਂ ਤੁਹਾਡੀ ਬਾਣੀ ਨੂੰ ਸੁਣਿਆ ਤੇ ਮਨ ਅੰਦਰ ਚਾਅ ਪੈਦਾ ਹੋਇਆ ਕਿ ਸੁਣੀ ਜਾਈਏ। ਤੁਹਾਡੇ ਦਰਸ਼ਨ ਕਰਕੇ ਅੰਦਰ ਸੰਤੋਖ ਨਹੀਂ ਹੁੰਦਾ, ਭਾਵ ਰੱਜਦਾ ਨਹੀਂ ਅੰਦਰ। ਦਾਤਾ ਜੀ ਨੇ ਆਖਿਆ ਕਿ ਨਹੀਂ ਪਿਆਰਿਆ, ਤੇਰੇ ਘਰ ਦੇ ਤੇਰੀ ਉਡੀਕ ਕਰਦੇ ਹੋਣਗੇ, ਤੂੰ ਆਪਣੇ ਘਰ ਅੰਦਰ ਜਾ। ਸਾਹਿਬ ਜੀ ਦੇ ਬਚਨ ਸੁਣ ਕੇ, ਬਚਨ ਪ੍ਰਾਪਤ ਕਰਕੇ ਨਮਸਕਾਰ ਕੀਤੀ ਤੇ ਆਪਣੀਆਂ ਭੇਡਾਂ ਬੱਕਰੀਆਂ ਨੂੰ ਉਠਾਇਆ ਤੇ ਹਾਕ ਕੇ ਲੈ ਗਿਆ। ਅੱਗੋਂ ਦੇਖਾ ਤੇ ਗੇਟ ਬੰਦ ਨੇ। ਜਿਸ ਰਿਆਸਤ ਦੇ ਵਿੱਚ ਜਾਣ ਦੇ ਲਈ ਚਾਰ ਦਰਵਾਜ਼ੇ ਹੁੰਦੇ ਸਨ, ਚਾਰੇ ਦਰਵਾਜ਼ੇ ਬੰਦ, ਮੇਨ ਦਰਵਾਜ਼ੇ ਥਾਣੀ ਜਾ ਕੇ ਉੱਥੇ ਖਲੋ ਗਿਆ। ਤੇ ਬੜਾ ਮਨ ਕਿ ਪਤਾ ਨਹੀਂ ਹੁਣ ਮਾਪਿਓ ਵੀ ਉਡੀਕਦਾ ਹੋਵੇਗਾ, ਬਣੇਗਾ ਕੀ। ਉਧਰੋਂ ਹੋਣੀ ਕਰਤਾਰ ਦੀ ਉਸ ਰਾਜੇ ਦੇ ਘਰ ਅੰਦਰ ਸੰਤਾਨ ਨਹੀਂ ਸੀ, ਬੱਚਾ ਨਹੀਂ ਸੀ। ਤੇ ਉਹਨੇ ਇਹ ਫੈਸਲਾ ਕੀਤਾ ਸੀ ਕਿ ਅੱਜ ਰਾਤ ਜਿਹੜਾ ਸਭ ਤੋਂ ਪਹਿਲਾ ਬੰਦਾ ਇਸ ਮੇਨ ਦਰਵਾਜ਼ੇ ਦੇ ਰਾਹੀਂ ਸਾਡੀ ਨਗਰੀ ਦੇ ਵਿੱਚ ਪ੍ਰਵੇਸ਼ ਕਰੇਗਾ, ਉਸ ਨੂੰ ਅਸੀਂ ਸਰਬ ਸਹਿਮਤੀ ਦੇ ਨਾਲ ਆਪਣਾ ਰਾਜਾ ਪ੍ਰਵਾਨ ਕਰ ਲਵਾਂਗੇ। ਇਧਰੋਂ ਬਾਹਰ ਬੱਚਾ ਉਡੀਕਦਾ ਹੈ ਕਿ ਕਦੋਂ ਦਰਵਾਜ਼ਾ ਖੁੱਲੇਗਾ, ਮੈਂ ਕਦੋਂ ਘਰ ਜਾਵਾਂਗਾ। ਉਧਰੋਂ ਅੰਦਰ ਤਿਆਰੀ ਚੱਲਦੀ ਪਈ ਹੈ ਕਿ ਜਿਹੜਾ ਸਭ ਤੋਂ ਪਹਿਲਾਂ ਬਾਹਰੋਂ ਅੰਦਰ ਆ ਕੇ ਪ੍ਰਵੇਸ਼ ਕਰੇਗਾ, ਉਹੀ ਇਸ ਨਗਰੀ ਦਾ ਰਾਜਾ ਹੋਵੇਗਾ, ਸ਼ਾਹ ਹੋਵੇਗਾ। ਇਹ ਫੈਸਲਾ ਕਰ ਦਿੱਤਾ ਗਿਆ। ਇਧਰੋਂ ਸਮਾਂ ਹੋਇਆ, ਰਾਜਾ ਤਿਆਰ ਬਰ ਤਿਆਰ ਹੋ ਕੇ, ਨਗਰ ਦੇ ਲੋਕ ਵੀ ਇਹ ਦੇਖਣ ਦੇ ਲਈ ਕਿ ਕਿਹਦੇ ਭਾਗ ਜਾਗਦੇ ਨੇ, ਕਿਹਦੇ ਉੱਤੇ ਖੁਦਾ ਤਰੁੱਠਦਾ ਏ, ਕਿਹਦੇ ਉੱਤੇ ਰਹਿਮਤਾਂ ਹੁੰਦੀਆਂ ਨੇ, ਕੋਈ ਅਮੀਰ ਕੋਈ ਗਰੀਬ, ਇਹ ਰਾਜੇ ਦੀ ਗੱਦੀ ਦੇ ਉੱਤੇ ਕੋਈ ਊਚ ਬੈਠੇਗਾ ਕਿ ਨੀਚ ਬੈਠੇਗਾ। ਸਾਰੇ ਆਪਣੇ ਆਪਣੀਆਂ ਥਾਵਾਂ ਦੇ ਉੱਤੇ ਉਸ ਥਾਂ ਦੇ ਉੱਤੇ ਆ ਗਏ ਜਿੱਥੇ ਰਾਜੇ ਨੇ, ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਨੂੰ ਹੁਕਮ ਕਰਨਾ ਹੈ ਕਿ ਕੁੰਡਾ ਖੋਲ ਦਿਓ। ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਤੇ ਜਦੋਂ ਹੀ ਦਰਵਾਜ਼ਾ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਇਹ ਆਲੀ ਦਾ ਬੱਚਾ, ਭੇਡਾਂ ਚਾਰਨ ਵਾਲੇ ਦਾ ਪੁੱਤਰ, ਤੇ ਜਦੋਂ ਦੇਖਿਆ ਤੇ ਰਾਜੇ ਨੇ ਆਪਣੇ ਬਚਨਾਂ ਦੇ ਮੁਤਾਬਕ ਆਪਣੇ ਗਲ ਦੀ ਜਿਹੜੀ ਮਾਲਾ ਸੀ ਉਹਨੂੰ ਉਹਦੇ ਗਲ ਦੇ ਵਿੱਚ ਪਾ ਦਿੱਤੀ ਤੇ ਆਖਿਆ ਕਿ ਅੱਜ ਤੋਂ ਬਾਅਦ ਤੂੰ ਭੇਡਾਂ ਨਹੀਂ ਚਾਰੇਗਾ, ਅੱਜ ਤੋਂ ਬਾਅਦ ਤੂੰ ਇਸ ਨਿੱਕੀ ਜਿਹੀ ਰਿਆਸਤ ਦਾ ਰਾਜਾ ਹੈ, ਸ਼ਾਹ ਹੈ। ਜਦੋਂ ਗਲ ਦੇ ਵਿੱਚ ਮਾਲਾ ਪਾਈ, ਉਹਦੀਆਂ ਅੱਖਾਂ ਦੇ ਵਿੱਚ ਅਥਰੂ ਆ ਗਏ ਤੇ ਬਾਦਸ਼ਾਹ ਨੇ, ਰਾਜੇ ਨੇ ਪੁੱਛਿਆ ਕਿ ਭਾਈ ਹੁਣ ਪੁੱਤਰਾ ਤੇਰੀਆਂ ਅੱਖਾਂ ਦੇ ਵਿੱਚ ਅਥਰੂ ਕਿਉਂ ਨੇ? ਕਹਿੰਦਾ ਜੀ ਮੈਂ ਭੇਡਾਂ ਚਾਰਨ ਵਾਲੇ ਦਾ, ਬੱਕਰੀਆਂ ਚਾਰਨ ਵਾਲੇ ਦਾ ਪੁੱਤਰ, ਤੇ ਮੇਰੇ ਬਾਪੂ ਦੀ ਵੀ ਸਾਰੀ ਜ਼ਿੰਦਗੀ ਭੇਡਾਂ ਚਾਰਦਿਆਂ ਦੀ ਲੰਘੀ, ਤੇ ਮੇਰੇ ਬਾਪੂ ਦੇ ਬਾਪੂ ਦੀ ਵੀ ਭੇਡਾਂ ਚਾਰਦਿਆਂ ਦੀ ਇਹ ਉਮਰ ਲੰਘੀ, ਪਰ ਅੱਜ ਮੈਂ ਉਸ ਪਰਮ ਪੁਰਖ ਦੇ ਦਰਸ਼ਨ ਕਰਕੇ, ਦੀਦਾਰ ਕਰਕੇ ਆ ਰਿਹਾ ਹਾਂ, ਉਸ ਦੀ ਰਸਨਾ ਦੇ ਵਿੱਚੋਂ ਅਗੰਮੀ ਬਾਣੀ ਸੁਣ ਕੇ ਆ ਰਿਹਾ ਹਾਂ, ਜਿਸ ਬਾਣੀ ਦੇ ਵਿੱਚ ਹਜ਼ੂਰ ਨੇ ਲਿਖ ਦਿੱਤਾ ਦੁੱਖ ਪਰਹਰ ਸੁਖ ਘਰ ਲੈ ਜਾਏ। ਜਿਹੜਾ ਗੁਰੂ ਬਾਬਾ ਨਾਨਕ ਜੀ ਦੇ ਦਰਸ਼ਨ ਕਰ ਲੈਂਦਾ, ਗੁਰੂ ਚਰਨਾਂ ਦੇ ਵਿੱਚ ਬੈਠ ਜਾਂਦਾ, ਉਹ ਆਪਣੇ ਜੀਵਨ ਦੇ ਵਿੱਚੋਂ ਦੁੱਖ ਖਤਮ ਕਰਕੇ ਸਾਹਿਬ ਦੇ ਘਰ ਦੇ ਵਿੱਚੋਂ ਸੁੱਖ ਲੈ ਕੇ ਜਾਂਦਾ। ਸੁੱਖ ਨਾਨਕ ਭਗਤਾਂ ਸਦਾ ਵਿਗਾਸ ਸੁਣੀਐ ਦੁੱਖ ਪਾਪ ਕਾ ਨਾਸ। ਨਾਸ ਹੋ ਜਾਂਦਾ ਪਾਪਾਂ ਕੇਵਲ ਸੁਣਨ ਦੇ ਨਾਲ। ਉਹ ਕਹਿੰਦਾ ਜਿਸ ਬਾਣੀ ਦੇ ਵਿੱਚ ਇਤਨੀ ਬਰਕਤ ਹੈ ਕਿ ਇੱਕ ਵਾਰ ਕੋਈ ਸੁਰਤ ਦੇ ਨਾਲ ਸੁਣ ਲਵੇ ਤੇ ਉਹਨੂੰ ਦੁਨਿਆਵੀ ਸੁੱਖ, ਰੱਬੀ ਘਰ ਦੇ ਸੁੱਖ ਉਸ ਨੂੰ ਸਹਿਜੇ ਪ੍ਰਾਪਤ ਹੋ ਜਾਂਦੇ ਨੇ। ਤੇ ਜਦੋਂ ਬਾਦਸ਼ਾਹ ਨੇ, ਰਾਜੇ ਨੇ ਸੁਣਿਆ, ਉਹਨੇ ਆਖਿਆ ਕਿ ਕੌਣ ਐਸਾ ਫਕੀਰ ਜਿਹੜਾ ਸਾਡੀ ਰਿਆਸਤ ਦੇ ਬਾਹਰ ਹੀ ਬੈਠਾ ਹੈ, ਮੈਂ ਵੀ ਚੱਲ ਕੇ ਦਰਸ਼ਨ ਕਰਾਂ। ਹੁਣ ਉਹੀ ਪੁੱਤਰ ਬੱਚਾ ਅਯਾਲੀ ਦਾ ਜਿਹੜਾ ਕੱਲ ਤੱਕ ਭੇਡਾਂ ਚਾਰਦਾ ਸੀ, ਅੱਜ ਘੋੜੇ ਦੇ ਉੱਤੇ ਬੈਠਾ ਕੇ ਤੇ ਸਾਰਾ ਪਿੰਡ ਪਿੱਛੇ ਪਿੱਛੇ ਆ ਰਿਹਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨੇਤਰ ਖੋਲੇ ਭਾਈ ਮਰਦਾਨਾ ਜੀ ਦੇਖਿਆ ਤੇ ਦੇਖ ਕੇ ਹੈਰਾਨ ਰਹਿ ਗਿਆ। ਭਾਈ ਮਰਦਾਨਾ ਜੀ ਨੇ ਪੁੱਛਿਆ ਕਿ ਮਹਾਰਾਜ, ਇਹ ਇਆਲੀ ਦਾ ਪੁੱਤਰ, ਇਹ ਭੇਡਾਂ ਬੱਕਰੀਆਂ ਚਾਰਨ ਵਾਲੇ ਦਾ ਬੱਚਾ ਪਾਤਸ਼ਾਹ ਘੋੜੀ ਦੇ ਉੱਤੇ ਬੈਠਾ ਕੇ ਤੇ ਕਿਵੇਂ ਲੋਕ ਇਹਦੇ ਪਿੱਛੇ ਪਿੱਛੇ ਆ ਰਹੇ ਨੇ? ਮਹਾਰਾਜ, ਇਹ ਕਿਵੇਂ ਸੰਭਵ ਹੋ ਗਿਆ? ਸਾਹਿਬ ਨੇ ਆਖਿਆ, ਇਹ ਨਾਮ ਦੀ ਤਾਕਤ ਹੈ, ਇਹ ਉਹਦੇ ਸ਼ਬਦ ਦੀ ਤਾਕਤ ਹੈ, ਜਿਹੜੇ ਉਸ ਦੇ ਸ਼ਬਦ ਨੂੰ, ਮਾਲਕ ਦੇ ਸ਼ਬਦ ਨੂੰ, ਗੁਰੂ ਦੀ ਬਾਣੀ ਨੂੰ ਪ੍ਰੇਮ ਦੇ ਨਾਲ ਸੁਣਦੇ ਨੇ, ਉਹਨਾਂ ਦੇ ਹਿਰਦੇ ਦੀ ਮੈਲ ਉਤਰ ਜਾਂਦੀ ਹੈ। ਦਾਤਾਰ ਜੀ ਦੀ ਬਾਣੀ ਕਹਿੰਦੀ ਹੈ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚਿਤਾ। ਮੈਲ ਖੋਈ, ਅੰਦਰ ਦੀ ਮੈਲ ਉਤਰ ਜਾਂਦੀ ਹੈ। ਪਿਆਰਿਓ, ਕੋਈ ਗੁਰੂ ਦੇ ਕੋਲ ਬੈਠ ਕੇ ਜੇ ਦੋ ਘੜੀਆਂ ਵੀ ਆਪਣੀ ਸੁਰਤ ਨੂੰ, ਆਪਣੇ ਮਨ ਨੂੰ ਇਕਾਗਰ ਕਰਕੇ ਵਾਹਿਗੁਰੂ ਜੀ ਦੇ ਨਾਮ ਨੂੰ ਜਪ ਲੈਂਦਾ ਹੈ, ਤੇ ਸਾਹਿਬ ਕਹਿੰਦੇ ਨੇ ਊਚ ਅਪਾਰ, ਉਹ ਬੜਾ ਉੱਚਾ ਹੈ, ਅਪਾਰ ਹੈ। ਅਪਾਰ ਦੇ ਅਰਥ ਨੇ ਕਿਸੇ ਨੇ ਅੱਜ ਤੱਕ ਵਾਹਿਗੁਰੂ ਜੀ ਦਾ ਪਰਲਾ ਬੰਨਾ ਨਹੀਂ ਲੱਭਿਆ, ਉਰਲਾ ਛੱਡੋ ਪਰਲਾ ਵੀ ਨਹੀਂ ਲੱਭਦਾ। ਜੇ ਜਿਸ ਦਿਨ ਉਰਲਾ ਲੱਭ ਗਿਆ ਉਸ ਦਿਨ ਪਰਲਾ ਵੀ ਲੱਭ ਜਾਵੇਗਾ, ਪਰ ਨਾ ਉਹਦਾ ਅੱਜ ਤੱਕ ਵਾਹਿਗੁਰੂ ਜੀ ਦਾ ਉਰਲਾ ਬੰਨਾ ਲੱਭਿਆ, ਨਾ ਵਾਹਿਗੁਰੂ ਜੀ ਦਾ ਪਰਲਾ ਬੰਨਾ ਲੱਭਿਆ। ਤੇ ਪੰਚਮ ਗੁਰਦੇਵ ਮਹਾਰਾਜ ਕਹਿੰਦੇ ਨੇ ਊਚ ਅਪਾਰ, ਬਹੁਤ ਉੱਚਾ ਹੈ, ਬਹੁਤ ਉੱਚਾ ਹੈ। ਤੇ ਸਤਿਗੁਰ ਤੋਂ ਪੁੱਛੀਏ ਕਿ ਮਹਾਰਾਜ ਕਿੰਨਾ ਕੁ ਉੱਚਾ ਹੈ? ਤੇ ਮੇਰੇ ਸਤਿਗੁਰ ਦਾਤਾ ਜੀ ਫਰਮਾਉਂਦੇ ਨੇ ਅਤ ਉੱਚਾ ਜਾਂ ਕਾ ਦਰਬਾਰਾ, ਬੜਾ ਹੀ ਉੱਚਾ ਹੈ ਭਾਈ, ਬਹੁਤ ਉੱਚਾ ਹੈ। ਫਿਰ ਵੀ ਮਹਾਰਾਜ ਕੁਝ ਦੱਸੋ, ਕੁਝ ਉਹਦੇ ਬਾਰੇ ਦੱਸੋ ਕਿੰਨਾ ਕੁ ਉੱਚਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਏਵਡ ਉੱਚਾ ਹੋਵੈ ਕੋਏ। ਪਿਆਰਿਓ, ਜਿਹੜਾ ਰੱਬ ਵਰਗਾ ਉੱਚਾ ਹੋ ਜਾਵੇਗਾ, ਹੁੰਦਾ ਹੀ ਨਹੀਂ, ਕੋਈ ਨਹੀਂ ਹੋ ਸਕਦਾ, ਕੋਈ ਵੀ ਨਹੀਂ ਹੋ ਸਕਦਾ ਰੱਬ ਜਿੱਡਾ ਉੱਚਾ। ਦਾਤਾਰ ਜੀ ਆਖਦੇ ਨੇ ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜਿਹੜਾ ਵਾਹਿਗੁਰੂ ਜੀ ਵਰਗਾ ਵੱਡਾ ਹੋ ਗਿਆ।
ਜਿਹੜਾ ਵਾਹਿਗੁਰੂ ਜੀ ਵਰਗਾ ਵੱਡਾ ਹੋ ਗਿਆ, ਸਮਝ ਲਓ ਤੇ ਦੂਜਾ ਵਾਹਿਗੁਰੂ ਬਣ ਗਿਆ। ਸਮਝਦੇ ਆ ਨਾ ਪਿਆਰਿਓ, ਜਿਸ ਨੇ ਵਾਹਿਗੁਰੂ ਦਾ ਅੰਤ ਪਾ ਲਿਆ, ਇਹਦਾ ਮਤਲਬ ਕਿ ਉਹ ਵਾਹਿਗੁਰੂ ਤੋਂ ਵੱਡਾ ਹੋ ਗਿਆ। ਅੰਤ ਪਾਉਣ ਵਾਲਾ ਕੌਣ ਹੈ? ਵੱਡਾ। ਪਰ ਸਾਹਿਬ ਕਹਿੰਦੇ ਨੇ ਅੰਤ ਨਾ ਸਿਫਤੀ ਕਹਿਣ ਨਾ ਅੰਤ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਇੱਕ ਹੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਨਾ ਕੋ ਹੋਵਾ ਨਾ ਕੋ ਹੋਏ। ਗੁਰੂ ਦਾਤਾ ਜੀ ਨੇ ਗੱਲ ਹੀ ਨਿਬੇੜ ਦਿੱਤੀ। ਸਾਹਿਬ ਕਹਿੰਦੇ ਨੇ ਨਾ ਉਹਦੇ ਵਰਗਾ ਕੋਈ ਹੋਇਆ ਹੈ ਤੇ ਨਾ ਹੀ ਕੋਈ ਹੋ ਸਕਦਾ। ਉਹਦੀ ਬਾਣੀ ਐਡੀ ਮਿੱਠੀ ਹੈ, ਉਹਦੀ ਬਾਣੀ ਦੇ ਵਿੱਚ ਇਤਨਾ ਰਸ ਹੈ, ਇਤਨਾ ਆਨੰਦ ਹੈ। ਮਹਾਰਾਜ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੱਚੀ ਬਾਣੀ। ਤੇ ਜਿਨ੍ਹਾਂ ਨੇ ਹਿਰਦੇ ਨੂੰ ਸੱਚਾ ਕਰਕੇ ਇਸ ਬਾਣੀ ਦੇ ਨਾਲ ਪ੍ਰੀਤ ਪਾਈ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਨੇ ਸੱਚ ਤਾਂ ਪਰ ਜਾਣੀਐ ਜਾਂ ਹਿਰਦੇ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਸੋਏ ਧੋਏ। ਸੱਚ ਤਾਂ ਪਰ ਜਾਣੀਐ। ਕਹਿੰਦੇ ਨੇ ਸੱਚ ਉਦੋਂ ਹੀ ਸਮਝੋ ਜਦੋਂ ਵਾਹਿਗੁਰੂ ਜੀ ਦੇ ਨਾਲ ਸਾਡੀ ਸੁਰਤ ਜੁੜ ਜਾਂਦੀ ਹੈ, ਜਦੋਂ ਵਾਹਿਗੁਰੂ ਜੀ ਦੇ ਨਾਲ ਮਨ ਇਕਾਗਰ ਹੋ ਜਾਂਦਾ ਹੈ, ਜਦੋਂ ਵਾਹਿਗੁਰੂ ਜੀ ਦੇ ਉੱਤੇ ਯਕੀਨ ਆ ਜਾਂਦਾ। ਨਾਉ ਸੁਣ ਮਨ ਰਹਸੀਐ, ਸੱਚ ਤਾਂ ਪਰ ਜਾਣੀਏ ਜਾਂ ਸੱਚ ਧਰੇ ਪਿਆਰ। ਸਾਨੂੰ ਵਾਹਿਗੁਰੂ ਚੰਗਾ ਲੱਗਣ ਲੱਗ ਪਵੇ, ਸਾਨੂੰ ਗੁਰੂ ਦੇ ਬਚਨ ਚੰਗੇ ਲੱਗਣ ਲੱਗ ਪੈਣ, ਫਿਰ ਕੀ ਹੈ? ਨਾਉ ਸੁਣ ਮਨ ਰਹਸੀਏ ਤਾਂ ਪਾਏ ਮੋਖ ਦਵਾਰ। ਇਹ ਮੁਕਤੀ ਦਾ ਦਵਾਰ ਹੈ।